ਸਾਂਸੀ ਬਰਾਦਰੀ ਦੇ ਜਿਹੜੇ ਬੱਚੇ ਪਿੰਡ ਭਾਗੋਵਾਲ, ਵੀਹ ਤੋਂ ਪੱਚੀ ਬੱਚੇ ਜਿਹੜੇ ਸਿੱਖ ਬਣੇ ਆ, ਛੋਟੇ ਛੋਟੇ, ਕੋਈ ਪੰਜ ਸਾਲ ਦਾ, ਕੋਈ ਦਸ ਸਾਲ ਦਾ, ਕੋਈ ਸੱਤ ਸਾਲ ਦਾ। ਕਿਹੜੇ ਪਾਸਿਓਂ ਅਸੀਂ ਸਾਂਸੀ ਆ? ਜਾਤ ਪਾਤ ਕਿਤੇ ਆਉਂਦੀ ਆ? ਪਤਾ ਅਸੀਂ ਗੁਰੂ ਮਹਾਰਾਜ ਦੇ ਨਾਲ ਜੁੜੇ ਹੋਏ ਆ, ਸਿੱਖੀ ਨਾਲ ਜੁੜੇ ਹੋਏ ਆ। ਫਿਰ ਉਹ ਅਸੀਂ ਵੀਹ ਪੱਚੀ ਬੱਚੇ ਜਿਹੜੇ ਫਿਰ ਢਾਹ ਦਿੰਦੇ ਆ ਗੁਰਦੁਆਰਿਆਂ 'ਚ ਭੇਜਣੋਂ। ਫਿਰ ਉਹਨਾਂ ਕਹਿੰਦੇ ਆ ਘੋਨੇ ਮੋਨੇ ਹੋਵੋ, ਜੇ ਸਾਡੇ ਨਾਲ ਜਾਤੀ ਵਿਤਕਰਾ ਰੱਖਣਾ ਵਾ, ਜੇ ਸਾਨੂੰ ਗੁਰੂ ਮਹਾਰਾਜ ਦੀ ਪਾਲਕੀ ਤੇ ਨਾਲ ਸੇਵਾ ਕਰਨ ਤੋਂ ਰੋਕਿਆ ਜਾਣਾ, ਜੇ ਗੁਰੂ ਗ੍ਰੰਥ ਸਾਹਿਬ ਤੋਂ ਲਾਗੋਂ ਸਾਨੂੰ ਗੁਰਦੁਆਰਿਆਂ 'ਚ ਨਹੀਂ ਵੜਨ ਦੇਣਾ। ਜਦੋਂ ਮੈਂ ਉਸ ਬੰਦੇ ਨਾਲ ਬਹਿਸਬਾਜ਼ੀ ਹੋਈ, ਕਹਿੰਦਾ ਤੈਨੂੰ ਨਹੀਂ ਡੱਕਿਆ, ਮੈਂ ਬੱਚੇ ਨੂੰ ਡੱਕਿਆ। ਬੱਚੇ ਨੂੰ ਵੀ ਕਿਉਂ ਡੱਕੇ? ਬੱਚੇ ਨੂੰ ਵੀ ਕਿਹੜੀ ਗੱਲੋਂ ਡੱਕਿਆ ਜਾਵੇ? ਕੀ ਬੱਚਾ ਸਿੱਖ ਨਹੀਂ ਹੈ? ਹਰ ਧਰਮ ਦਾ ਬੰਦਾ ਗੁਰਦੁਆਰੇ ਜਾ ਸਕਦਾ ਵਾ, ਗੁਰੂ ਘਰ। ਤੇ ਇਹ ਪਿੰਡ ਭਾਗੋਵਾਲ ਦਾ ਜ਼ਿਮੀਂਦਾਰ ਦਾ ਜੋ ਇੱਕ ਵੀਰ ਮੈਂ ਅਜੇ ਕਹੂੰਗਾ ਨੂੰ, ਤੇ ਉਸ ਦਾ ਨਾਮ ਹੈ ਸਾਊ, ਜੋ ਜੱਟ ਬਰਾਦਰੀ ਨੂੰ ਬਿਲੋਂਗ ਕਰਦਾ, ਉਹਦਾ ਨਾਮ ਹੈ ਸਾਊ, ਜਿਸ ਨੇ ਦਸਾਂ ਬੰਦਿਆਂ ਵਿੱਚ ਜਾ ਕੇ ਬੇਇੱਜ਼ਤੀ ਕੀਤੀ ਉਸ ਬੱਚੇ ਦੀ ਤੇ ਸਾਂਸੀ ਨੂੰ ਸੇਵਾ ਕਰਨ ਆਇਆ। ਤੇ ਮੈਂ ਇੱਕ ਗਰੁੱਪ ਦੇ ਵਿੱਚ ਮੈਸੇਜ ਛੱਡਿਆ। ਫਿਰ ਮੈਨੂੰ ਅਗਲੇ ਦਿਨ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਦੋਂ ਆਇਆ ਤੇ ਉੱਥੇ ਬਹਿਸਬਾਜ਼ੀ ਹੋਈ ਕਾਫੀ ਜ਼ਿਆਦਾ, ਹੱਥੋਂ ਪਾਈ ਤੱਕ ਹੋਣ ਗਏ, ਗਾਲੀ ਗਲੋਚਾਂ ਹੋਣ ਤੱਕ ਗਏ ਆ। ਪਤਾ ਸਾਨੂੰ ਡਰ ਗੁਰੂ ਗ੍ਰੰਥ ਸਾਹਿਬ ਦਾ, ਕਿਸੇ ਇਨਸਾਨ ਦਾ ਨਹੀਂ। ਅਸੀਂ ਡਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਡਰਦੇ ਹਾਂ, ਹੋਰ ਕਿਸੇ ਕੋਲੋਂ ਨਹੀਂ। ਤੇ ਜਿੰਨੀਆਂ ਵੀ ਜਾਗਦੀਆਂ ਜ਼ਮੀਰਾਂ ਵਾਲੀਆਂ ਜਥੇਬੰਦੀਆਂ ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਨੇ ਪਿੰਡੋਂ ਪਿੰਡੀ ਜਾ ਕੇ ਜਾਂ ਫੇਸਬੁੱਕਾਂ ਰਾਹੀਂ, ਜਦੋਂ ਕਿਤੇ ਕੋਈ ਚਰਚ ਚੱਲ ਜਾਂਦਾ ਜਾਂ ਕੋਈ ਮੰਦਿਰ ਚੱਲ ਜਾਂਦਾ ਜਾਂ ਕਿਸੇ ਜਗ੍ਹਾ ਤੇ ਚੱਲ ਜਾਂਦਾ, ਤੇ ਸਾਡੇ ਸਿੱਖ ਵੇਖੋ ਜੀ ਜਗ੍ਹਾ ਤੇ ਜਾਂਦੇ ਆ ਜੀ, ਸਾਡੇ ਸਿੱਖ ਇਹ ਚਰਚਾਂ 'ਚ ਜਾਂਦੇ ਆ। ਪਤਾ ਉਸ ਸਿੱਖ ਨੂੰ ਰੋਕਿਆ ਗਿਆ ਤੇ ਕੋਈ ਪੁੱਛਣ ਵਾਲਾ ਹੈ ਨਹੀਂ ਉਸ ਇਨਸਾਨ ਨੂੰ, ਕੋਈ ਜਥੇਬੰਦੀ ਹੈ ਨਹੀਂ। ਤੁਹਾਡਾ ਛੋਟਾ ਵੀਰ ਮਲੂਕ ਸਿੰਘ ਨੇ ਮੁੱਦਾ ਚੁੱਕਿਆ ਵਾ ਤੇ ਮੈਂ ਤੋੜਨਾ ਜਵਾਬ ਦਊਂਗਾ, ਪਤਾ ਮੈਨੂੰ ਛੇ ਮਹੀਨੇ ਕਿਉਂ ਨਾ ਲੱਗ ਜਾਣ। ਉਸ ਇਨਸਾਨ ਨੇ ਕਿਹਾ ਜੋ ਕਰਨਾ ਕਰ ਲਾ, ਜਿੱਥੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਇਨਾਮ ਵੀ ਰੱਖਿਆ, ਦੋ ਸੌ ਤੋਂ ਉੱਪਰ ਭੈਣਾਂ ਨੂੰ ਲੈ ਆਇਆ, ਪੰਦਰਾਂ ਮੁੰਡਿਆਂ ਦੀਆਂ ਡੈੱਡ ਬੋਡੀਆਂ, ਦਸਾਂ ਭੈਣਾਂ ਦੀਆਂ ਡੈੱਡ ਬੋਡੀਆਂ, ਤੁਹਾਡੇ ਆਸ਼ੀਰਵਾਦ ਦੇ ਨਾਲ ਜੋ ਅੱਠ ਮਹੀਨਿਆਂ ਤੋਂ ਮਹਾਰਾਜ ਦਾ ਸਰੂਪ ਦੋਹਾ ਕਤਰ ਜੇਲ੍ਹ ਦੇ ਵਿੱਚ ਇੱਕ ਮੁੱਦਾ ਚੱਕਿਆ ਸੀ, ਉਸ ਟਾਈਮ ਇਹਨਾਂ ਨੂੰ ਸਾਂਸੀ ਨਹੀਂ ਦਿਖਿਆ। ਮੈਂ ਵੀ ਇੱਕ ਸਾਂਸੀਆਂ ਦਾ ਬੱਚਾ, ਜਿਹੜੀਆਂ ਦੋ ਸੌ ਭੈਣਾਂ ਲੈ ਕੇ ਆਇਆ, ਇੱਕ ਸਾਂਸੀਆਂ ਦਾ ਬੱਚਾ ਜਿਹਨੇ ਮੁੱਦੇ ਚੁੱਕੇ ਆ, ਜਿਹੜੀਆਂ ਡੈੱਡ ਬੋਡੀਆਂ ਲੈ ਕੇ ਆਇਆ, ਇੱਕ ਸਾਂਸੀਆਂ ਦਾ ਬੱਚਾ ਮੈਂ ਵੀ। ਕਿੰਨੀਆਂ ਧੀਆਂ ਦੇ ਜਿਹੜੇ ਘਰ ਵਸਾਏ ਤਲਾਕ ਹੋਣ ਤੋਂ ਬਚਾਇਆ, ਇੱਕ ਸਾਂਸੀਆਂ ਦਾ ਬੱਚਾ। ਮੈਂ ਕਿਸੇ ਨੂੰ ਕੋਈ ਜਾਤ ਪਾਤ ਨਹੀਂ ਪੁੱਛੀ ਤੇ ਤੂੰ ਭੈਣੇ ਕਿਹੜੀ ਬਰਾਦਰੀ ਨੂੰ ਬਿਲੋਂਗ ਕਰਦੀ ਆ। ਇੱਕ ਵੀ ਭੈਣ ਆਣ ਕੇ ਜਾਂ ਇੱਕ ਵੀਰ ਆਣ ਕੇ ਕਹਿ ਦੇ, ਕੋਈ ਵੀ ਬੰਦਾ ਆਣ ਕੇ ਕਹਿ ਦੇ ਤੇ ਸਾਨੂੰ ਪਹਿਲੀ ਬਰਾਦਰੀ ਪੁੱਛਦਾ। ਅਸੀਂ ਇਨਸਾਨੀਅਤ ਸਮਝਦੇ ਹਾਂ।
ਜੇ ਕੋਈ ਕਹਿ ਦੂਗਾ ਨਾ ਇੱਕ ਵੀ ਆਣ ਕੇ, ਤੇ ਪਹਿਲਾਂ ਇਹਨੇ ਮੇਰੀ ਬਰਾਦਰੀ ਪੁੱਛੀ, ਜਾਤ ਪਾਤ ਪੁੱਛੀ ਆ, ਤੇ ਜਿਹੜੀ ਮਰਜ਼ੀ ਸਜ਼ਾ ਦੇ ਦਿਓ। ਅਸੀਂ ਕਿਸੇ ਨੂੰ ਜਾਤ ਪਾਤ ਪੁੱਛ ਕੇ ਕੰਮ ਨਹੀਂ ਕਰਦੇ। ਪਤਾ ਕੁਝ ਜਾਤ ਦੇ ਹੰਕਾਰੇ ਜਿਹੜੇ ਕਹਿੰਦੇ ਆ ਜੀ ਸਾਂਸੀਆਂ ਦੇ ਬੱਚੇ ਨੂੰ ਸੇਵਾ ਕਰਨ ਡਿਆ। ਸਾਂਸੀਆਂ ਦੇ ਬੱਚੇ ਦੇ ਵੇਖੋ ਆਣ ਕੇ ਸਿੱਖੀ ਦੇ ਨਾਲ ਜੁੜੇ ਹੋਏ ਨੇ। ਜੇ ਤੁਹਾਡੇ ਵਰਗੇ ਕੁਝ ਲੋਕ ਜੁੜਨ ਦੇਣਗੇ ਤੇ ਫਿਰ ਦੱਸੋ ਕੀ ਕਰਾਂਗੇ? ਜੇ ਤੁਹਾਡੇ ਵਰਗੇ ਕੁਝ ਲੋਕ ਗੁਰਦੁਆਰਿਆਂ 'ਚ ਨਹੀਂ ਵੜਨ ਦੇਣਗੇ ਤੇ ਕੀ ਕਰਾਂਗੇ? ਜੇ ਤੁਹਾਡੇ ਵਰਗੇ ਲੋਕ ਪਾਲਕੀ ਸਾਹਿਬ ਦੇ ਨਾਲ ਖੜ੍ਹ ਨਹੀਂ ਦੇਣਗੇ ਤਾਂ ਦੱਸੋ ਕੀ ਕਰਾਂਗੇ? ਫਿਰ ਅਸੀਂ ਗੁਰਦੁਆਰੇ ਵੱਖਰੇ ਬਣਾਈਏ ਆਪਣੇ, ਤੇ ਸਾਂਸੀਆਂ ਦਾ ਗੁਰਦੁਆਰਾ, ਇਹ ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ, ਇਹ ਬਾਲਮੀਕੀਆਂ ਦਾ ਗੁਰਦੁਆਰਾ, ਇਹ ਰਵਿਦਾਸੀਆਂ ਦਾ ਗੁਰਦੁਆਰਾ, ਇਹੋ ਚੀਜ਼ ਚਾਹੁੰਦੇ ਜੇ? ਜੇ ਜਾਗਦੀਆਂ ਜ਼ਮੀਨਾਂ ਵਾਲੇ ਤਰੀਕ ਵੀਹ ਦਿਨ ਸੋਮਵਾਰ ਟਾਈਮ ਬਾਰਾਂ ਵਜੇ ਦਾ, ਜੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਆਪਣੀ ਗਲਤੀ ਮੰਨਦਾ, ਮਾਫੀ ਮੰਗਦਾ ਤੇ ਠੀਕ ਆ, ਨਹੀਂ ਤੇ ਸਾਰੀਆਂ ਜਥੇਬੰਦੀਆਂ ਜਾਗਦੀਆਂ ਜ਼ਮੀਨਾਂ ਵਾਲਿਓ ਆ ਜਿਓ। ਜਿਹੜੇ ਸਾਡੇ ਭਰਾ ਪਹੁੰਚ ਰਹੇ ਨੇ, ਫੋਨ ਵੀ ਕੀਤਾ ਕਈਆਂ ਵੀਰਾਂ ਨੇ, ਗਰੁੱਪਾਂ ਦੇ ਵਿੱਚ ਮੈਸੇਜ ਵੀ ਆਏ ਆ, ਮਲੂਕ ਸਿੰਘ ਜੀ ਦੱਸੋ ਕਿੱਥੇ ਇਕੱਠੇ ਹੋਣਾ ਵਾ, ਤੇ ਸਾਰੇ ਭਰਾਵਾਂ ਨੂੰ ਦੱਸ ਦਿੱਤਾ ਹੋਇਆ। ਤੇ ਜ਼ਰੂਰ ਬਾਰਾਂ ਵਜੇ ਦਿਨ ਵੀਹ ਤਰੀਕ ਵੀਹ ਦਿਨ ਸੋਮਵਾਰ, ਠੀਕ ਹੈ ਜੀ। ਤੇ ਇਸ ਲੋਕਾਂ ਦੇ ਕੋਲੋਂ ਆਪਾਂ ਬਚ ਕੇ ਨਹੀਂ ਰਹਿਣਾ। ਜੇ ਸਾਡੇ ਖਿਲਾਫ ਕੋਈ ਬੋਲੂਗਾ ਤਾਂ ਅਸੀਂ ਮੂੰਹ ਤੋੜਨਾ ਜਵਾਬ ਦੇਣਾ ਵਾ। ਅਸੀਂ ਆਪਣੇ ਗੁਰੂ ਨੂੰ ਨਹੀਂ ਛੱਡਣਾ। ਗੁਰੂ ਸਾਰਿਆਂ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ, ਕੋਈ ਸਾਨੂੰ ਤੋੜ ਨਹੀਂ ਸਕਦਾ।
ਸਤਸੰਗਤ ਜੀ, ਇਸ ਵੀਰ ਦਾ ਮੈਂ ਦਰਦ ਸੁਣਿਆ, ਸੱਤ ਅੱਠ ਮਿੰਟ ਦੀ ਵੀਡੀਓ ਸੀ, ਜਿਹਨੂੰ ਮੈਂ ਕੱਟ ਕੇ ਤਿੰਨ ਚਾਰ ਮਿੰਟ ਤੇ ਲੈ ਕੇ ਆਇਆ, ਕਿਉਂਕਿ ਲੋਕ ਲੰਬੀ ਵੀਡੀਓ ਸੁਣਦੇ ਨਹੀਂ। ਔਰ ਅਹ, ਸੈਂਸੀ ਬਰਾਦਰੀ ਵਿੱਚੋਂ ਮੇਰਾ ਵੀਰ ਆ, ਅੰਮ੍ਰਿਤ ਛਕਿਆ ਹੋਇਆ ਨੇ, ਔਰ ਇਹ ਬੱਚਿਆਂ ਦੀ ਬੱਚਿਆਂ ਨੂੰ ਤਿਆਰ ਕਰ ਰਿਹਾ ਆ, ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜ ਰਿਹਾ। ਔਰ ਕੁਝ ਲੋਕ ਜਾਤ ਹੰਕਾਰੀ ਜਿਹੜੇ ਲੋਕ ਨੇ, ਜਿਨ੍ਹਾਂ ਨੇ ਪਹਿਲਾਂ ਰਵਿਦਾਸੀਆਂ ਨੂੰ ਸਾਈਡ ਤੇ ਕੀਤਾ, ਪਹਿਲਾਂ ਇਹਨਾਂ ਨੇ ਵਾਲਮੀਕ ਸਮਾਜ ਨੂੰ ਸਾਈਡ ਤੇ ਕੀਤਾ, ਫਿਰ ਰਵਿਦਾਸੀਆਂ ਨੂੰ, ਚਮਾਰ ਸਮਾਜ ਨੂੰ ਸਾਈਡ ਤੇ ਕੀਤਾ, ਜੁਲਾਹਿਆਂ ਨੂੰ ਸਾਈਡ ਤੇ ਕੀਤਾ, ਸਾਰਿਆਂ ਨੂੰ ਹੌਲੀ ਹੌਲੀ ਸਾਈਡ ਤੇ ਕਰਦੇ ਆ ਰਹੇ ਆ, ਤੇ ਹੁਣ ਇਹ ਸੈਂਸੀਆਂ ਦੇ ਬੱਚਿਆਂ ਦੁਆਲੇ ਹੋ ਗਏ ਨੇ। ਧਰਮ ਦੇ ਠੇਕੇਦਾਰ, ਇੱਕ ਗੱਲ ਧਿਆਨ ਨਾਲ ਸੁਣ ਲਓ। ਮੈਂ ਜਿੰਨੀਆਂ ਵੀ ਜੱਟ ਤੋਂ ਛੁੱਟ ਜਿੰਨੀਆਂ ਵੀ ਬਰਾਦਰੀਆਂ ਨੇ, ਬ੍ਰਾਹਮਣ ਜੱਟ ਤੋਂ ਜੱਟ ਤੋਂ ਛੁੱਟ ਜਿੰਨੀਆਂ ਵੀ ਬਰਾਦਰੀਆਂ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਹੱਥ ਜੋੜ ਕੇ ਬੇਨਤੀ ਕਰਦਾ। ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਹੈ, ਜਬ ਹਮ ਹੋਤੇ, ਜਦੋਂ ਅਸੀਂ ਹੁੰਦੇ ਆ ਨਾ, ਫਿਰ ਜੱਟ ਸਾਡੇ ਸਾਹਮਣੇ ਰੱਬ ਬਣ ਕੇ ਬਹਿ ਨਹੀਂ ਸਕਦਾ। ਇਸ ਲਈ ਪੰਜਾਬ ਦੇ ਵਿੱਚ ਜੱਟ ਸਾਡੇ ਤੇ ਰੱਬ ਬਣ ਕੇ, ਬ੍ਰਾਹਮਣ ਤੇ ਜੱਟ ਰਲ ਕੇ ਸਾਡੇ ਤੇ ਰਾਜ ਕਰਦੇ ਨੇ। ਕਿਉਂ? ਜਿਸ ਟਾਈਮ ਸਤਿਗੁਰੂ ਰਵਿਦਾਸ ਮਹਾਰਾਜ ਸ਼ਬਦ ਲਿਖ ਰਹੇ ਨਾ, ਜਬ ਹਮ ਹੋਤੇ ਤਬ ਤੂੰ ਨਾਹੀ, ਉੱਤੇ ਫਿਰ ਉੱਥੇ ਫਿਰ ਬੇਈਮਾਨ ਰੱਬ ਦਾ ਕੋਈ ਕੰਮ ਨਹੀਂ।
ਜਬ ਹਮ ਹੋਤੇ ਤਬ ਤੂੰ ਨਹੀਂ। ਉੱਥੇ ਬੇਈਮਾਨ ਰੱਬ ਦਾ ਕੋਈ ਕੰਮ ਨਹੀਂ। ਉੱਥੇ ਫਿਰ ਜੋ ਸਾਡੇ ਅੰਦਰ ਰੱਬ ਹੈ ਉਹੀ ਆ, ਬਾਹਰਲਾ ਕੋਈ ਰੱਬ ਸਾਡੇ ਤੇ ਥੋਪ ਨਹੀਂ ਸਕਦਾ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਹੁਣ ਜਦੋਂ ਅਸੀਂ ਜ਼ਿੰਮੇਵਾਰੀ ਛੱਡ ਦਿੱਤੀ, ਚੂੜੇ ਚਮਾਰਾਂ ਨੇ ਜ਼ਿੰਮੇਵਾਰੀ ਛੱਡ ਦਿੱਤੀ, ਜੁਲਾਹਿਆਂ ਨੇ ਜ਼ਿੰਮੇਵਾਰੀ ਛੱਡ ਦਿੱਤੀ, ਛੀਂਬਿਆਂ ਨੇ ਜ਼ਿੰਮੇਵਾਰੀ ਛੱਡ ਦਿੱਤੀ, ਰੰਗਰੇਟਿਆਂ ਨੇ ਜ਼ਿੰਮੇਵਾਰੀ ਛੱਡ ਦਿੱਤੀ, ਵਾਲਮੀਕੀਆਂ ਨੇ ਜ਼ਿੰਮੇਵਾਰੀ ਛੱਡ ਦਿੱਤੀ, ਠੀਕ ਹੈ, ਤਾਂ ਫਿਰ ਜੱਟ ਸਾਡੇ ਸਾਹਮਣੇ ਰੱਬ ਬਣ ਕੇ ਸਥਾਪਿਤ ਹੋਇਆ ਵੀ ਮੈਂ ਦੱਸੂਗਾ ਗੁਰੂ ਗ੍ਰੰਥ ਸਾਹਿਬ ਦੇ ਅਰਥ ਕਿੱਦਾਂ ਹੁੰਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਸਾਰਿਆਂ ਨੂੰ ਤੁਹਾਨੂੰ ਪੰਜਾਬ ਦੇ ਵਿੱਚ ਇਸ ਵੀਰ ਦੀ ਵੀਡੀਓ ਨੂੰ ਸੁਣੋ ਔਰ ਦੱਸ ਦਿਓ ਕਿ ਸਾਡੇ ਅਕਾਲ ਪੁਰਖ ਨੇ, ਮੇਰੇ ਨਾਨਕ ਨੇ ਕੀ ਦੱਸਿਆ ਹੋਇਆ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ। ਗੁਰੂ ਨਾਨਕ ਕਹਿੰਦੇ, ਮੇਰੇ ਪਾਤਸ਼ਾਹ ਕਹਿ ਰਹੇ ਆ ਕਿ ਭਾਈ ਐਦਾਂ ਸੱਚ ਹੋਣਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼ਬਦ ਪੜ੍ਹਿਆ ਹੋਇਆ, ਜਬ ਹਮ ਹੋਤੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਜ਼ਿੰਮੇਵਾਰੀ ਲਈ, ਕਬੀਰ ਜੀ, ਨਾਮਦੇਵ ਜੀ, ਸਤਨਾ ਜੀ, ਸੈਨ ਜੀ ਨੇ ਜ਼ਿੰਮੇਵਾਰੀ ਲਈ, ਇਹਨਾਂ ਗੁੰਡਿਆਂ ਦੇ ਸਾਹਮਣੇ ਰੱਬ ਬਣ ਕੇ ਖੜੇ ਹੋਏ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਜੁੱਤੀ ਫੇਰ ਕੇ ਗਏ ਨੇ ਇਹਨਾਂ ਦੇ। ਇੱਕ ਘੋੜੇ ਦੀਆਂ ਬਾਗਾਂ ਫੜਨ ਵਾਲੇ, ਘੋੜੇ ਦੀਆਂ ਲਗਾਮਾਂ ਫੜਨ ਵਾਲੇ ਅੱਜ ਸੈਂਸੀਆਂ ਨੂੰ ਦੱਸਣਗੇ ਕਿ ਤੁਸੀਂ ਨੀਵੀਂ ਜਾਤ ਦੇ ਹੋ। ਫਿਰ ਮੈਂ ਕਹਿੰਦਾ ਜੁੱਤੀ ਬਣਾਉਣ ਵਾਲਾ ਇੱਕੋ ਹੀ ਸੀ, ਜੋੜਿਆਂ ਦਾ ਕੰਮ ਕਰਦਾ ਸੀ। ਪਹਿਲਾਂ ਤਾਂ ਜੁੱਤੀ ਉਹ ਪੈਰਾਂ 'ਚ ਪਾਉਂਦਾ ਸੀ, ਜਦੋਂ ਨਖਰੇ ਕਰਦਾ ਸੀ ਨਾ ਵੀ ਲੱਗਦੀ ਆ ਮੇਰੇ, ਤੇ ਸਿਰ 'ਚ ਵੀ ਬਹੁਤ ਬਣਾਉਂਦਾ ਸੀ। ਸ਼ਬਦ ਦਾ ਐਸਾ ਜੋੜਾ ਬਣਾਉਂਦਾ ਉਹ, ਐਸਾ ਜੋੜਾ ਸ਼ਬਦ ਦਾ ਬਣਾਉਂਦਾ ਆ, ਇੱਥੋਂ ਪਾਰ ਹੋ ਜਾਂਦਾ। ਯਾਦ ਰੱਖਿਓ, ਬੜਾ ਔਰਾ ਆ। ਇਹਨਾਂ ਨਿਮਾਣਿਆਂ, ਇਹਨਾਂ ਲਤਾੜਿਆਂ ਤੇ ਜਿਹੜਾ ਗਰੀਬਾਂ ਤੇ ਦਾੜ੍ਹੀ ਖਿੱਚੂਗਾ, ਰਾਜ ਕੌਲ ਨੀਚ, ਐਸੇ ਸ਼ਬਦ ਬੋਲੂਗਾ, ਸਾਰੀ ਉਮਰ ਤੁਹਾਡੀਆਂ ਕੁਲਾਂ ਤੱਕ ਨਹੀਂ ਭੁੱਲਣੇ। ਇਦਾਂ ਦੇ ਸ਼ਬਦ ਲਿਖੇ ਹੋਏ ਆ ਗੁਰੂ ਗ੍ਰੰਥ ਸਾਹਿਬ 'ਚ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਾਗਦੇ ਜ਼ਮੀਰਾਂ ਵਾਲੇ ਆ, ਜਿਹੜੇ ਕਿਸਾਨ ਆ, ਮਜ਼ਦੂਰਾਂ ਦੇ ਨਾਲ ਖੜਦੇ ਆ, ਵੈਸੇ ਖੜਦੇ ਤੇ ਘੱਟ ਹੀ ਆ, ਵੈਸੇ ਫਿਰ ਵੀ ਮੈਂ ਹੱਥ ਜੋੜ ਦਿੰਦਾ, ਬਹੁਤ ਬਹੁਤ ਮਜ਼ਦੂਰਾਂ ਕਹਿੰਦਾ ਵਾਲਾ ਮਜ਼ਦੂਰਾਂ ਦੇ ਨਾਲ ਖੜਦੇ ਨੇ, ਬਹੁਤ ਪਿਆਰ ਕਰਦੇ ਨੇ ਲੋਕ ਆਪਸ ਵਿੱਚ ਹੀ। ਪਰ ਕੁਝ ਗੁੰਡੇ ਲੋਕ ਪਿੰਡਾਂ ਦੇ ਵਿੱਚ ਗੰਦ ਪਾਉਂਦੇ ਨੇ, ਉਹਨਾਂ ਗੁੰਡਿਆਂ ਨੂੰ ਨੱਥ ਪਾ ਲਓ, ਨਹੀਂ ਤਾਂ ਫਿਰ ਜੇ ਯਾਦ ਰੱਖ ਲਿਓ, ਜਿਨ੍ਹਾਂ ਪੁਰਖਿਆਂ ਦੀ ਬਾਣੀ ਆ ਉਹਨਾਂ ਨੇ ਵੇਟ ਨਹੀਂ ਕਰਨੀ ਤੁਹਾਡੀ। ਫੇਰ ਦੱਸ ਦਿਓ, ਜਬ ਹਮ ਹੋਤੇ, ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝੋ। ਜਿਹੜਾ ਕੋਈ ਗਰੀਬ ਦੇ ਲਾਗੇ ਕੀ ਗਰੀਬ ਨੂੰ ਤੰਗ ਕਰਦਾ, ਉਹਦੀ ਨੱਥ ਪਾ ਦਿਓ, ਉਹਦੇ ਉਹਦੀਆਂ ਨਾਸਾਂ ਬੰਦ ਕਰ ਦਿਓ।